ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਓਕੇ ਹੋਣਗੀਆਂ ਰਿਪੋਰਟਾਂ। ਲਓ ਜੀ, ਪਛਾਣੋ ਸੈਟਅਪ। ਅੱਜ ਫੇਰ ਪਹੁੰਚੇ ਆ ਜੀ ਇਕਬਾਲ ਚਾਚੇ ਕੋਲ ਤੇ ਅੱਜ ਤੁਹਾਨੂੰ ਸ਼ੌਕ ਕਰਾਉਣਾ ਆ ਕਬੂਤਰਾਂ ਦਾ ਤੇ ਦੇਖਦੇ ਆ, ਕਰਾਉਣੇ ਆ ਚਾਚੇ ਨਾਲ ਵੀ ਗੱਲਬਾਤ। ਸਭ ਤੋਂ ਪਹਿਲਾਂ ਤਾਂ ਉੱਪਰਲੇ ਅਰੇ ਚਾਚਾ ਵੱਡੇ ਨਰ ਛੱਡੇ ਹੋਏ ਨੇ, ਕਰੋ ਸ਼ੌਂਕ। ਹੋਰ ਵੀ ਚਾਚੇ ਨਾਲ ਗੱਲਬਾਤ ਕਰਾਂਗੇ। ਚਾਚੇ ਦੀ ਇਸ ਵਾਰ ਕਬੂਤਰੀ ਇੱਕ ਜਾਣੀ ਜਿਹੜੀ ਮੇਰੀ ਫੇਵਰੇਟ ਉੱਡੀ ਆ ਸਾਰਿਆਂ ਨਾਲੋਂ ਜ਼ਿਆਦਾ, ਲਸਾੜੇ, ਤੇ ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਅਸੀਂ ਚਾਚੇ ਹੋਰ ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ,
ਹੋਰ ਕੀ ਬਣਾਈ ਜਾਂਦੇ ਹੋ?
ਵਧੀਆ, ਬਸ ਟਾਈਮ ਪਾਸ ਹੁੰਦਾ।
ਲਾਤੇ ਜੋੜੇ ਜੂੜੇ?
ਹਾਂ, ਥੋੜੀ ਜਿਹੀ ਸਾਡੇ ਕਬੂਤਰ ਘੁੰਮ ਗਏ ਸੀ ਆਪਣੇ ਯਾਰ।
ਅੱਛਾ,
ਮੰਨ ਕੇ ਚੱਲ ਵੱਡੇ ਕਬੂਤਰ ਸਾਰੇ ਮਰ ਗਏ, ਛੇ ਸੱਤ ਕੀ ਬੱਚੇ ਦੇ ਵੱਡੇ ਕਬੂਤਰ ਤਾਂ ਉੱਪਰ ਕਿਹੜੇ ਫਿਰਦੇ ਉਹੀ ਬੱਚੇ ਦੇ ਛੇ ਸੱਤ, ਇੱਕ ਦੋ ਅੰਡੇ ਇਧਰੋਂ ਆਏ ਹੈਗੇ।
ਠੀਕ ਠੀਕ ਹੈ ਜੀ, ਠੀਕ ਹੈ। ਇਹ ਜਾਣੀ ਉੱਡਣ ਵਾਲੇ ਕਬੂਤਰੀ ਨੇ। ਤੇ ਐਤਕੀ ਸਭ ਤੋਂ ਪਹਿਲਾਂ ਤਾਂ ਕਿੰਨੀਆਂ ਛੱਡੀਆਂ, ਕਿੰਨੀਆਂ ਜਿੱਤੀਆਂ?
ਤੇ ਬਾਜੀ ਸੱਤ ਅੱਠ ਦਸ ਕੇ ਛੱਡੇ ਹੋਣਗੀਆਂ।
ਠੀਕ ਹੈ,
ਗਰਮੀ ਨਹੀਂ ਕੀ ਪਈ, ਕਿਤੇ ਗਰਮੀ ਪਈ ਉਹੀ ਬਾਜੀ ਛੱਡੀ ਨਹੀਂ, ਆਪਾਂ ਛੱਡੀ ਨਹੀਂ ਹੈਗੀ।
ਠੀਕ ਹੈ ਜੀ,
ਬਾਕੀ ਘਰੇ ਕਬੂਤਰ ਬਾਹਲੇ ਉੱਡਦੇ ਰਹੇ ਨੇ, ਧੁੱਪ ਪਈ ਨਹੀਂ ਹੈਗੀ। ਕਿ ਮੈਂ ਲਸਾੜੇ ਇੱਕ ਬਾਈ ਉਹਨੇ ਉੱਥੇ ਉੱਡੀ ਆ, ਉਹ ਦੋਨੀ ਥਾਵੇਂ ਉੱਡੇ ਦੇ ਆਪਣੇ ਕਬੂਤਰ। ਉਹਦੇ ਦਲੀਜ ਦੀ ਕਬੂਤਰ ਬਾਹਲਾ ਚੰਗਾ ਉੱਡਿਆ, ਉਹਨੇ ਆਪਣਾ ਦੂਜਾ ਨਾਮ ਦਲੀਜ, ਦੂਜਾ ਨਾਮ ਬਣੇ ਦੀ।
ਠੀਕ ਹੈ ਜੀ,
ਉਹ ਕਬੂਤਰ ਆਪਣਾ ਐ ਬਹਿ ਗਿਆ, ਉਹ ਥੋੜਾ ਜਿਹਾ ਗਾਹਾਂ ਟਾਵਰ ਤੇ ਬਹਿ ਗਿਆ ਜਾ ਕੇ।
ਠੀਕ ਹੈ ਜੀ।
ਹਾਂ, ਆਹ ਕਬੂਤਰ ਹੋਊਗਾ ਜਿਹੜਾ ਤੂੰ ਕਹਿੰਦਾ ਲਸਾੜੇ ਵਾਲੇ ਦਾ ਭਾਈ।
ਅੱਛਾ, ਲਸਾੜੇ ਵਾਲੇ ਦਾ ਭਾਈ ਹੈ ਜੀ।
ਹਾਂ
ਲਸਾੜੇ ਵਾਲੀ ਬਾਈ ਇੱਥੋਂ ਆਪਣੇ ਸੋਨੀ ਛੰਨਾ ਉਹ ਪਰਚੇਜ਼ ਕਰਕੇ ਲੈ ਗਏ ਨਾ ਕਬੂਤਰੀ ਤੋਂ, ਜਾਣੀ ਸੱਤਰ ਹਜ਼ਾਰ ਦੀ ਪਰਚੇਜ਼ ਕਰਕੇ ਲੈ ਗਏ।
ਹਾਂ, ਸੋਨੀ ਖੰਨਾ ਲੈ ਗਿਆ ਉਹਨਾਂ
ਸੋ ਆਹ ਉਹਦਾ ਭਾਈ ਆ, ਦਿਖਾਇਆ ਚਾ ਪੱਲੇ
ਹੂੰ ਆਹ ਕਬੂਤਰ ਪਾਣੀ ਲਾਇਆ ਦੀ ਆਪਣਾ ਹਨੇਰੀ 'ਚ ਹੀ ਬਹਿੰਦਾ ਰਿਹਾ ਕਬੂਤਰ, ਸੁੱਕੇ ਹੀ ਹਨੇਰੀ 'ਚ ਬਹਿੰਦਾ ਰਿਹਾ।
ਸੁੱਕਾ ਹੀ
ਆਪਾਂ ਬਾਜੀ ਨਹੀਂ ਛੱਡਿਆ ਹੈਗਾ, ਬਾਕੀ ਮੌਸਮ ਦੀ ਮਾੜੇ ਹੀ ਦੀ। ਆਹ ਦਲੀਜ ਵਾਲੇ ਕਬੂਤਰ ਦੀ ਭੈਣ ਆ।
ਜਿਹੜਾ ਦਲੀਜ ਜਿੱਤਿਆ ਸੀ, ਦਲੀਜ ਵਾਲਾ ਕਬੂਤਰ ਜੀ।
ਹਾਂ, ਕੋਈ ਬੰਦਾ ਲੈ ਗਿਆ ਬੱਚੇ ਕਢਾਉਣ ਵਾਸਤੇ, ਦਲੀਜ ਵਾਲੇ ਤੇ ਚੁੱਪ ਵਾਲਾ ਕਬੂਤਰ ਦੋਨੇ ਲੈ ਗਏ ਆਪਾਂ ਦਾ ਕਬੂਤਰ ਬੰਦੇ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਦਲੀਜ ਵਾਲੇ ਦੀ ਭੈਣ ਆ, ਮੰਨ ਕੇ ਚੱਲ ਬਾਹਲੇ ਉਡਾਵੀ ਦੀ ਘਰੇ ਕਬੂਤਰੀ ਆ, ਬਾਜੀ ਨੀ ਆਪਾਂ ਛੱਡੀ ਹੈਗੀ ਆ।
ਇਹ ਕਿਹੜੇ ਕਬੂਤਰਾਂ ਦੇ ਜੀ?
ਆਹ ਮੋਰ ਵਾਲੇ ਕਬੂਤਰ ਹੀ ਦੇ ਪਿਓਰ ਆਉਣ ਲੱਗੇ।
ਠੀਕ ਹੈ ਜੀ।
ਹਾਂ,
ਇੱਕ ਜੀ ਉਹ ਦਿਖਾਓ ਬਿੱਠ ਬਗਲਾਂ ਵਾਲੀ, ਆਹ ਫਿਰਦੀ ਆ ਜਿਹੜੀ। ਇਹ ਮੰਨ ਕੇ ਚਲੋ ਮਿੱਤਰੋ ਵੀ ਇਹ ਜਾਣੀ ਰੰਗ ਇਹ ਉਹ ਕਬੂਤਰ ਦੇ ਲਾਉਂਦੇ ਹੁੰਦੇ ਨੇ, ਜਾਣੀ ਮੈਂ ਛੋਟੇ ਹੁੰਦੇ ਤੋਂ ਆਉਣਾ ਉਰੇ, ਜਿਹੜਾ ਕਬੂਤਰ ਜਾਣੀ ਕਣ ਕੰਡੇ ਵਾਲਾ ਹੋਵੇ ਇਹ ਰੰਗ ਉਹਦੇ ਲੱਗਦਾ।
ਆਪਾਂ ਹਟਾਈ ਨਹੀਂ ਕਬੂਤਰੀ ਹੈਗੀ ਆ, ਨਾ ਇੱਕ ਹੀ ਬਿੱਠ ਬਗਲਾਂਗੇ ਰੰਗੀਆਂ ਦੇ, ਕਿਉਂਕਿ ਰੰਗ ਦੇ ਨੇ ਕੋਈ ਦਿੰਦਾ ਹੀ ਨਹੀਂ ਹੈਗਾ।
ਠੀਕ ਹੈ ਜੀ। ਅੱਛਾ ਜੀ, ਇਹ ਤਾਂ ਗੱਲ ਹੈ ਜੀ।
ਇੱਕ ਹੀ ਰੰਗ ਬਿੱਠਾ ਰੰਗੀ ਨਹੀਂ ਨਾ ਬੈਠਾ, ਬਹੁਤ ਘੱਟ ਕਬੂਤਰ ਰੰਗੀਆਂ ਦੀ।
ਠੀਕ ਹੈ ਜੀ।
ਆਹ ਕਬੂਤਰੀ ਬਾਹਲੀ ਚੰਗੀ ਕਬੂਤਰੀ ਆ।
ਤੇ ਜਸਨਾ ਕਬੂਤਰ ਆਪਣਾ ਘਰੇ ਅੰਨਾ ਕਿ ਜ਼ਿਆਦੇ ਉੱਡਦਾ ਸੀ, ਆ ਲਸਾੜੇ ਆਪਣਾ ਕਬੂਤਰ ਸਰ ਗਿਆ ਸੀ। ਆ ਆਪਣੇ ਨਾਂ ਦੇ ਕਬੂਤਰ ਦੀ ਕਿਹੜੀ ਜਿੱਤੀ ਆ, ਉਹ ਦੇਵ ਦੇ ਨਾਂ ਤੇ ਛੱਡੀ ਹੋਈ ਸੀ ਆਪਾਂ।
ਠੀਕ ਹੈ ਜੀ।
ਬੜਾ ਜ਼ਿਆਦਾ ਚੰਗਾ ਕਬੂਤਰ ਆ।
ਹਾਂ ਜੀ,
ਇਹ ਕੱਖ ਤੋਂ।
ਠੀਕ ਹੈ। ਇਹ ਜਾਣੀ ਆਪਣੇ ਕੋਲੇ ਆਉਂਦੇ ਤਾਂ ਕਬੂਤਰ ਸਾਰੇ ਜਾਣੀ ਮੋਰ ਕੇ ਵਾਲੇ ਹੀ ਨੇ, ਹਨਾ?
ਹਾਂ, ਮੋਰ ਕੇ ਵਾਲੇ ਦੇ।
ਤਾਂ ਦੇਖੋ ਮਿੱਤਰੋ, ਇੱਕ ਇੱਕ ਦੋ ਦੋ ਜੋੜੇ ਛੱਡੇ ਹੋਏ ਨੇ ਹਰੇਕ ਖੁੱਡੇ ਦੇ ਵਿੱਚ। ਕਰੋ ਚੈੱਕ, ਦਿਖਾਇਆ ਚੈੱਕ ਕਰਾਇਆ ਜੀ ਇਹਨਾਂ ਦਾ ਸ਼ੌਕ।
ਜਸਨ ਤੈਨੂੰ ਕਬੂਤਰ ਦਿਖਾਉਣਾ ਕਿ ਲੋਕ ਕਬੂਤਰ ਕਹਿੰਦੇ ਹੁੰਦੇ ਨੇ। ਆਹ ਕਬੂਤਰ ਦੇਖੋ, ਆ ਦੂਜੀ ਤੀਜੀ ਡਾਈ ਰਾਤ ਉੱਤੇ ਹੀ ਰਹਿ ਗਏ ਦੀ ਕਬੂਤਰ। ਹਾਂ, ਲਾਲ ਕਾਲੇ ਲਾਈਨਾਂ ਦੀ, ਲਾਲ ਪੂੰਛ ਦੀ।
ਅੱਛਾ ਜੀ, ਠੀਕ ਹੈ ਜੀ।
ਮੰਨ ਕੇ ਚੱਲ ਬੜਾ ਅੜਾਵਾ ਤੇ ਰਾਤ ਨੂੰ ਆਹ ਅਸੀਂ ਥੱਲੇ ਉਤਰਨ ਲੱਗੇ ਕੋਠੇ ਤੋਂ ਦਸ ਵਜੇ ਤਾਂ ਤੋਂ ਆਇਆ ਕਬੂਤਰ।
ਇਹ ਜੀ।
ਹਾਂ,
ਠੀਕ ਹੈ ਜੀ।
ਮੁੜ ਕੇ ਪੜਾਇਆ ਨਹੀਂ, ਜੋੜਾ ਹੀ ਲਾਤਾ।
ਅੱਛਾ ਜੀ।
ਜਸਨਾ ਕਬੂਤਰੀ ਆਪਣਾ ਰਾਤ ਉੱਤੇ ਰਹਿ ਗਈ ਸੀ ਘਰੇ, ਰਾਤ ਨੂੰ ਗਿਆਰਾਂ ਵਜੇ ਦੀ ਉੱਡਦੀ ਸੀ।
ਘਰੇ। ਅੱਛਾ ਜੀ।
ਤੇ ਆਹ ਕਬੂਤਰੀ ਉਹ ਕਬੂਤਰ ਨਾਲ ਹੀ ਲਾਤੀ, ਦੋਨੇ ਕਿਹੜੇ ਰਾਤ ਉੱਤੇ ਰਹੇ ਸੀ।
ਠੀਕ ਹੈ ਜੀ। ਕਬੂਤਰੀ ਜੀ।
ਆਹ ਕਬੂਤਰੀ ਮੋਰ ਕੇ ਕਰੇ, ਉਹ ਮੰਨ ਕੇ ਚੱਲ ਇਹਨਾਂ ਦੇ ਮਾਂ ਪਿਓ ਹੀ ਆਏ ਹੋਏ, ਮੋਰ ਕੇ ਘਰੋਂ ਹੀ ਆਏ ਹੋਏ ਦੇ।
ਠੀਕ ਹੈ ਜੀ।
ਜਿਹੜੇ ਮੋਰ ਕੇ ਟਰੈਕਟਰ ਜਿੱਤੇ ਲੌਂਗੀ ਪਿੰਡ ਕਿਲਾਰੇਪੁਰ, ਕਿਲਾਰੇਪੁਰ ਵਾਲਾ ਦਾ ਭਾਈ ਆ ਗਿਆ ਆਉਣ ਲੱਗੇ।
ਹਾਂਜੀ। ਠੀਕ ਹੈ ਜੀ।
ਉਹਦੇ ਦੋ ਬੱਚੇ ਕਿਹੜੇ ਦੋਨੇ ਆਪਾਂ ਰੱਖ ਲਏ ਸੀ, ਉਹਨਾਂ ਚੋਂ ਹੀ ਆ ਗਏ।
ਇਹ ਕਬੂਤਰੀ ਹੈਗੀ ਕਿਲਾ ਰਾਏਪੁਰ ਵਾਲਾ ਜਿਹੜਾ ਟਰੈਕਟਰ ਤੇ ਉਹਨਾਂ ਚੋਂ।
ਹਾਂ ਹਾਂ, ਮੋਰ ਤਾਂ ਆਪਾਂ ਨਰ ਲੈ ਕੇ ਆਂਦਾ ਸੀ, ਖੱਟੀਆਂ ਅੱਖਾਂ ਦਾ ਕਬੂਤਰ।
ਠੀਕ ਹੈ। ਠੀਕ ਹੈ ਜੀ।
ਜਸਨਾ ਕਬੂਤਰੀ ਘਰੇ ਬਹੁਤ ਉੜਦਾ ਰਿਹਾ, ਬਹੁਤ ਹੀ ਜ਼ਿਆਦਾ।
ਸ਼ਾਹ ਅੱਖੇ ਹੈ।
ਸ਼ਾਹ ਅੱਖਾਂ।
ਇਹ ਤਾਂ ਆਪਣੇ ਸ਼ਾਹ ਅੱਖੇ ਮੈਂ ਕਹਿੰਦਾ ਵੱਧ ਉੜਦੇ ਨੇ।
ਕਿਹੜੀ ਤੇਰੇ ਪਿੰਡ ਸੰਨਾ ਤੋਂ ਆ ਗਈ, ਦੇਖ ਲੈ ਕੈ ਵਜੇ ਡਿੱਗੇ, ਪੌਣੇ ਸੱਤ ਡਿੱਗੇ ਤੇਰੇ ਪਿੰਡ ਰਾਤ ਨੂੰ ਡਿੱਗੇ ਨਹੀਂ ਸੰਨਾ ਕੋਈ ਜਿੱਤ ਲਿਆ ਤੈਨੂੰ ਤੇ ਆਦੀ ਉਹਨਾਂ ਚੋਂ ਹੀ ਆ ਗਿਆ।
ਹਾਂਜੀ। ਹਾਂ, ਇਹ ਉਹ ਰਾਤ ਨੂੰ ਡਿੱਗਿਆ ਕਬੂਤਰੀ। ਠੀਕ ਹੈ ਜੀ।
ਇਹਦੀ ਭੈਣੀ ਸੀ ਉਹ, ਸਮਝ ਲਾ।
ਅੱਛਾ, ਇਹਦੀ ਭੈਣ ਦੀ। ਹਾਂ, ਉਹ ਨਹੀਂ ਮੇਰੇ ਪਿੰਡ ਕਬੂਤਰੀ ਉਹ ਹਨੇਰਾ ਪਾ ਕੇ ਡਿੱਗੀ ਆ। ਸਾਨੂੰ ਪਤਾ ਨਹੀਂ ਸੀਗਾ ਵੀ ਚਾਚੇ ਉਹਨਾਂ ਦੀ ਆ, ਤੇ ਚਾਚੇ ਉਹਨਾਂ ਨੂੰ ਵੀ ਪਤਾ ਨਹੀਂ ਸੀਗਾ ਵੀ ਕੁੱਪ ਫਿਰਦੀ ਆ ਉਹ।
ਹਾਂ, ਤੇ ਵੇਲੇ ਉਹਨੇ ਪਿੰਡਾਂ ਦੇਖ ਲਈ ਦੀ ਉਹ।
ਅੱਛਾ,
ਜਸਨਾ ਦੀ ਜੋੜੀ ਨਹੀਂ ਛੱਡੀ ਜਾਂਦੇ ਆਪਾਂ।
ਠੀਕ ਹੈ ਜੀ।
ਅੱਛਾ ਜੀ, ਇੱਕ ਆਪਣੇ ਲਸਾੜੇ ਕਿਹੜੇ ਕਬੂਤਰ ਜਿੱਤਿਆ ਦੀ ਆਪਣਾ ਕਬੂਤਰ?
ਸਾਡੇ ਯਾਰ ਆਪਣੇ ਮੰਨ ਕੇ ਚੱਲ ਰੱਤੇ ਕਬੂਤਰ ਹੋਏ ਤੇ ਮੋਰ ਦਾ ਬਰੰਪਰ ਉੱਡਿਆ ਦੀ ਬਾਹਲਾ ਜ਼ਿਆਦਾ। ਅੱਜ ਤੋਂ ਕਈ ਸਾਲ ਪਹਿਲਾਂ ਜੇ ਕਲੈਰਪੁਰ ਕਲੱਬ ਦੀ ਬਾਜੀ ਉੱਡੀ ਸੀ ਉਹ।
ਕਲੱਬ ਵਾਲੇ ਵੱਜਦੇ ਨੇ ਜਿਹੜੇ।
ਹਾਂ, ਮੋਰ ਦੇ ਕਲੱਬ 'ਚ ਉੱਡੀ, ਉਹ ਕੱਲਾ ਹੀ ਜਿੱਤਿਆ ਸੀ।
ਠੀਕ ਹੈ ਜੀ।
ਮੋਰ ਤੋਂ ਅੰਡੇ ਲੈ ਕੇ ਆਂਦੇ ਸੀ ਆਪਾਂ, ਉਹ ਅੰਡੇ ਵਿੱਚੋਂ ਬੱਚਾ ਇੱਕ ਨਿਕਲਿਆ ਸੀ ਤੇ ਉਹ ਲੈਣ ਚੋਂ ਦੀ
ਅੱਛਾ ਜੀ। ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ।
ਆਹ ਲਸਾੜਿਆਂ ਵਾਲੇ ਦਾ ਮੰਨ ਕੇ ਚੱਲ ਸਕਾ ਭਾਈ।
ਆਹ ਕਬੂਤਰੀ।
ਹਾਂ, ਬੱਚਾ ਹਾਂ ਪੱਠਾ।
ਅੱਛਾ, ਪੱਠਾ ਜੀ ਇਹ।
ਹਾਂ, ਆਹ ਸਕਾ ਭਾਈ ਆ ਲਸਾੜੇ ਵਾਲੇ ਦਾ।
ਠੀਕ ਹੈ ਜੀ।
ਉਹ ਖੱਟੀਆਂ ਅੱਖਾਂ ਦੀ ਤੀ ਉਹ ਉਹ ਇਹੋ ਜੀ ਲਸਾੜੇ ਵਾਲੀ ਕਬੂਤਰੀ।
ਆ ਜੀ ਸੀ ਜੀ।
ਹਾਂ, ਇਹੋ ਜੀ ਕਬੂਤਰੀ ਤੀ। ਤੇ ਆ ਬੱਚੇ ਦੀ ਮੰਨ ਕੇ ਬੱਚੇ ਹੁੰਦੇ ਨਹੀਂ ਉੱਡਦੇ ਹੈਗੇ। ਹਾਂ, ਬੱਚੇ ਹੁੰਦੇ ਨਹੀਂ ਉੱਡਦੇ ਹੈਗੇ, ਕਲੀਆਂ 'ਚ ਜਦ ਦੂਜੀ ਤੀਜੀ ਕਲੀ ਫੇਰ ਉੱਡਦੇ ਆ।
ਅੱਛਾ ਜੀ। ਠੀਕ ਹੈ ਜੀ।
ਆਹ ਕਬੂਤਰੀ ਘਰੇ ਬਹੁਤ ਉੱਡਦੀ ਰਹੀ ਆਪਣੀ, ਬਾਹਲੇ ਉਡਾ ਵੀ ਨਹੀਂ ਕਰਦੀ ਕਬੂਤਰੀ।
ਅੱਛਾ ਜੀ। ਐਤਕੀ ਮਿੱਤਰੋ ਬਾਜ਼ੀਆਂ ਵੱਧ ਚਾਚੇ ਉਹਨਾਂ ਨੇ ਮੌਸਮ ਕਰਕੇ ਨਹੀਂ ਛੱਡੀਆਂ, ਤੇ ਚਾਚੇ ਉਹਨੀ ਕਹਿੰਦੇ ਵੀ ਠੰਡ 'ਚ ਉਹ ਸਵਾਦ ਨਹੀਂ ਆਉਂਦਾ, ਵੀ ਚਲੋ ਜਿੱਤ ਹਾਰ ਤਾਂ ਆਪਣੇ ਮੁਕੱਦਰਾਂ ਦੀ ਰਹਿ ਜਾਂਦੀ ਹੈ, ਹਨਾ ਜੀ।
ਠੰਡ 'ਚ ਕਬੂਤਰ ਵਾਲੇ ਰਹਿ ਜਾਂਦੇ ਨੇ ਯਾਰ, ਨਾ ਕੁਛ ਆਉਂਦਾ ਠੰਡ 'ਚ।
ਹਾਂ, ਇਹ ਤਾਂ ਹੈ ਜੀ, ਇਹ ਤਾਂ ਹੈ ਜੀ। ਬਾਕੀ ਮਿੱਤਰੋ ਕਬੂਤਰ ਉਹੀ ਚੱਲੇ ਆਉਂਦੇ ਨੇ, ਤੇ ਅੱਜ ਜਾਣੀ ਮੈਂ ਤਾਂ ਮੇਨ ਸ਼ੌਂਕ ਤੁਹਾਨੂੰ ਜਿਹੜਾ ਨਵਾਂ ਸੈਟਅਪ ਕੀਤਾ ਉਹ ਦਿਖਾਉਣ ਆਇਆ।
ਆਹ ਪੱਠੀਆਂ ਜੋੜੇ ਲਾਉਣ ਵੀ ਨਹੀਂ ਰਹਿੰਦੀਆਂ ਤੇ ਲਾਉਣੀਆਂ ਨਹੀਂ ਹਲੇ।
ਠੀਕ ਹੈ ਜੀ।
ਉਹ ਆਪਣੇ ਮਿੱਤਰ ਦੀ ਸੋਨੀ ਕਲੇਰਾਂ ਦੀ ਕਬੂਤਰੀ ਆ, ਉਹ ਰੱਬੋਂ ਛੱਡੀ ਦੀ, ਉਹਦੇ ਨਾਲ ਆਪਣੀ ਬਾਹਲੀ ਆ ਗਈ ਸੋਨੀ ਕਲੇਰਾਂ ਨਾਲ।
ਠੀਕ ਹੈ। ਠੀਕ ਹੈ ਜੀ।
ਉਹਦਨੇ ਉਰੇ ਰਹਿ ਗਈ ਦੀ ਆ ਰੱਬੋਂ, ਉਹਦਨੇ ਆਪਾਂ ਫੜ ਕੇ ਫੜਾਤੀ ਸੋਨੀ ਦੀ ਕਬੂਤਰੀ ਕਲੇਰਾਂ ਵਾਲੇ ਦੀ ਆ।
ਅੱਛਾ ਜੀ। ਠੀਕ ਹੈ ਜੀ।
ਪਹਿਲਾਂ ਜਿੱਤੀ ਹੋਈ ਆ ਬਾਈ ਉਹਦੀ ਕਿਤੇ। ਇਹ ਲਸਾੜੇ ਵਾਲੀ ਦੀ ਬੱਚਾ ਹੁੰਦੀ ਇਹੀ ਕਾਲਕੰਤੀ ਜੀ ਦੀ
ਅੱਛਾ ਜੀ। ਇਹਦੇ ਇੱਕ ਤੁਹਾਡੇ ਕਬੂਤਰ ਕਾਲਗਨ ਤੇ ਟਾਵੇਂ ਨਿਕਲਦੇ ਨੇ, ਹਨਾ?
ਨਹੀਂ, ਵਿੱਚ ਕਬੂਤਰ ਕਦੇ ਕਦੋਂ ਇਹੋ ਜਿਹੇ ਕਬੂਤਰ ਕਾਲਕੰਤੇ ਕੱਢਦੇ ਨੇ।
ਠੀਕ ਹੈ ਜੀ। ਇੱਕ ਮਿੰਟ ਜੀ, ਰੱਖਿਆ ਜੀ। ਬਸ ਠੀਕ ਹੈ ਜੀ।
ਮੰਨ ਕੇ ਚੱਲ ਆਪਣੇ ਫੇਵਰੇਟ ਕਬੂਤਰ ਦੇ ਆਹ ਕਬੂਤਰ ਅੱਜ ਤੱਕ ਹਰੀ ਨਹੀਂ, ਇਹਦੇ ਨਹੀਂ ਹਰੇ ਹੈਗੇ।
ਕਾਲੇ ਜੀਨੇ। ਅੱਛਾ ਜੀ। ਇਹ ਵੱਡੇ ਹੁੰਦੇ ਵੀ ਜਾਣੀ ਕਾਲੇ ਜੀਨੇ ਦੇ ਨੇ ਕਿ ਚਿੱਟੇ ਹੁੰਦੇ ਨੇ?
ਕੋਈ ਕਾਲਕੰਤੇ ਕਿੰਨੀ ਕਾਲੀ ਕੱਢ ਜਾਂਦੇ ਤੇ
ਠੀਕ ਹੈ ਜੀ।
ਆਹ ਨਹੀਂ ਹਰੇ ਇੱਥੇ ਛੱਡਦੇ, ਇਹੀ ਬੜੀਆਂ ਬਾਜੀਆਂ ਦੀ ਛੱਡ ਦਿੰਦੇ ਆ ਕਬੂਤਰ। ਕਿਵੇਂ ਹੁਣ ਪਿਛਲੇ ਸਾਲ ਠੱਕਰ ਵਾਲ ਉੱਡੀ ਦੀ, ਝੋਲਡੀ ਉੱਡੀ, ਰੋਂਪਰ ਉੱਡੀ, ਧਲੇਰ ਉੱਡੀ, ਕਿੰਨੇ ਉੱਡੇ। ਮੰਨ ਕੇ ਚੱਲ ਆਹ ਲੈਣ ਦਾ ਹਰਦਾ ਨਹੀਂ ਕਦੇ, ਜਮੇ ਨਹੀਂ ਹਰਿਆ ਕਦੇ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੱਡੇ ਕਬੂਤਰ ਦੇ ਕੋਈ ਪੱਠੇ ਰਹਿ ਰੂ ਗਏ, ਛੱਡਣ ਵਾਲੇ ਰਹਿ ਗਏ।
ਜਿਹੜੇ ਛੱਡਣ ਵਾਲੇ ਰਹਿ ਗਏ, ਮਿਲਣ ਤੋਂ ਵੀ ਰਹਿੰਦੇ ਨੇ ਇਹ ਅਜੇ।
ਹਾਂ,
ਹੈਂ।
ਦਸਣਾ ਕਬੂਤਰ ਇੱਕ ਲੜ ਕੇ ਬਹੁਤ ਦੌੜਦਾ ਰਿਹਾ ਕਬੂਤਰ, ਇਹਦਾ ਹੁਣ ਜੋੜਾ ਲਾਵਾਂਗੇ ਕਬੂਤਰ ਦਾ, ਬੜਾ ਜ਼ਿਆਦਾ ਚੰਗੇ ਕਬੂਤਰ ਆ।
ਠੀਕ ਹੈ ਜੀ।
ਆਹ ਜਿਹੜੀ ਆ ਠੱਲਾ ਪਟਾਵੇਂ ਕਬੂਤਰ ਦੀ ਪਾਉਣੀ ਆ, ਲਸਾੜੇ ਵਾਲੇ ਦੀ ਇਹੀ ਠੱਲ ਤੀ।
ਠੀਕ ਹੈ ਜੀ। ਠੀਕ ਹੈ ਜੀ।
ਜਸਨਾ ਦੀ ਲਸਾੜੇ ਵਾਲੇ ਕਬੂਤਰਾਂ ਦਾ ਉਹਨਾਂ ਚੋਂ ਹੀ ਆ।
ਇਹ ਲਾਲ ਚੀਨਾ ਜਿਹਾ ਆ ਗਿਆ ਹੈ ਜੀ।
ਹੂੰ, ਬਹੁਤ ਵਧੀਆ ਕਬੂਤਰ ਦੇ।
ਇਹ ਕਹਿੰਦੇ ਜੀ ਇੱਧਰ ਬੈਠਾ ਚਿੱਟੀਆਂ ਦਾ ਕਬੂਤਰ ਸਾਹਮਣੇ।
ਆਹ ਜਰਾ ਦੀ ਰਾਤ ਨੂੰ ਹੀ ਬਹਿੰਦਾ ਰਿਹਾ ਕਬੂਤਰ ਆ, ਸਾਦਾ ਜਿਹਾ ਰੰਗਿਆ ਹੋਇਆ ਸੀ ਇਹਦਾ ਆਪਣਾ, ਆਦੇ ਲੰਬੀ ਜਿਹੀ ਕਾਂਤ ਰੰਗੀ ਸੀ।
ਹਾਂ ਜੀ। ਠੀਕ ਹੈ ਜੀ।
ਉਹਦੇ ਬੰਦੇ ਲੈਣਾ ਸਾਡੇ ਜਵਾਕਾਂ ਦਾ, ਮੈਂ ਦੇਣਾ ਨਹੀਂ ਹੈਗਾ।
ਅੱਛਾ ਜੀ।
ਮੰਨ ਕੇ ਚਲੋ ਬੜਾ ਅੜਾ ਵਾ ਕਬੂਤਰ ਦੀ ਆ।
ਠੀਕ ਹੈ ਜੀ। ਇਹ ਜਾਣੀ ਮੇਨ ਆਉਂਦੇ ਤਾਂ ਆਪਣੇ ਕੋਲ ਸਾਰੇ ਮੋਰ ਵਾਲੇ ਕਬੂਤਰ ਹੀ ਨੇ ਜ਼ਿਆਦਾਤਰ ਤਾਂ ਖੰਭ ਹਨਾ ਜੀ।
ਆਹ ਮੋਰ ਵਾਲੇ ਤਾਮਕੋਟ ਵਾਲੇ ਕਬੂਤਰ ਆ ਬੱਚਾ, ਜਿਹੜੀ ਆਪਣੀ ਪਰਾਰ ਪਰਪਰਾ ਸੰਨਾ ਉੱਡੀ ਦੀ ਕਬੂਤਰੀ ਗਲਜਾਰ ਥੱਲੇ ਹਰਕੀ ਦੀ ਉਹਦੀ ਉਹਦਨੇ ਆਦੀ ਉਹਦਾ ਭਾਈ ਆ।
ਅੱਛਾ ਜੀ। ਹਾਂ ਜੀ। ਹਾਂ ਜੀ ਹਾਂ। ਠੀਕ ਹੈ ਜੀ।
ਬਾਲੇ ਵਧੀਆ ਘਰੇ ਬਾਹਲਾ ਉੱਡਦਾ ਰਿਹਾ ਯਾਰ। ਕਹਿੰਦੇ ਬਾਠਾਂ ਬਾਈ ਟੌਪ ਕਲੱਬ ਦੀ ਉਹਨੇ ਘਰੇ ਨਵੇੜੀ ਆ। ਉਹਦੇ ਦੋ ਤਿੰਨ ਢਾਈ ਤਿੰਨ ਵਜੇ ਬਾਈ ਮੁੱਕ ਗਈ ਆ, ਚਾਰ ਪੰਜ ਵਜੇ ਘਰੇ ਬੈਠੇ ਆ। ਮੁੰਡਾ ਕੰਗਣ ਵਾਲਾ ਦਾ ਆਪਣੇ ਰਵੀ ਡਾਲਾ ਦੀ ਕਬੂਤਰ ਇੱਕ ਹੀ ਉਰੇ, ਉਹ ਸਾਲੇ ਨਮਾਜ਼ ਚੋਂ ਗੱਲ ਇੱਕ ਬਜੇ ਛੱਡਦੇ ਜਾਂਦੇ ਨਹੀਂ ਹੈਗੇ ਕਬੂਤਰ, ਪਰ ਛੱਡਿਆ ਨਹੀਂ ਹੈਗਾ ਉਦੋਂ ਘਰੇ ਬਾਈ ਨਿਬੇੜਤੀ ਆ ਬੱਚੇ ਦੇ ਉਤਰੇ।
ਅੱਛਾ ਜੀ। ਅੱਛਾ ਜੀ।
ਹਾਂ, ਰਵੀ ਮੈਨੂੰ ਕਹਿੰਦਾ ਬਾਈ ਛੱਡ ਦੇ ਬਾਈ ਇਹਨੂੰ, ਰਾਜੀ ਦੇ ਮੈਨੂੰ ਕਹਿੰਦਾ ਕੋਈ ਛੱਡੇ ਹੀ ਨਹੀਂ ਹੈਗਾ ਸੀ ਉਦੋਂ, ਬੜਾ ਅੜਾ ਬਾਦੀ ਬੱਚਾ।
ਠੀਕ ਹੈ ਜੀ। ਇਹ ਜਾਣੀ ਘਰੇ ਬਾਜ਼ੀਆਂ ਮੁਕਾਉਂਦੇ ਨੇ ਜੀ।
ਹਾਂ, ਫਿਰ ਫੰਗ ਛੱਟ ਗਿਆ, ਫਿਰ ਛੱਡੇ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ, ਲਓ ਜੀ, ਆ ਗਏ ਵੱਡੇ ਕਬੂਤਰਾਂ ਵਾਲੇ ਜੋੜੇ। ਜਿਵੇਂ ਤੁਹਾਨੂੰ ਚਾਚੇ ਨੇ ਵੀ ਪਹਿਲਾਂ ਦੱਸਿਆ, ਕਬੂਤਰ ਪਹਿਲਾਂ ਵੀ ਘੱਟ ਹੀ ਹੁੰਦੇ ਸੀ, ਪਰ ਐਤਕੀ ਕਬੂਤਰ ਜਾਣੀ ਥੋੜ੍ਹੇ ਬਿਮਾਰੀ ਨੇ ਖਰਾਬ ਕਰਤੇ ਕਬੂਤਰ, ਸੋ ਤਾਂ ਕਰਕੇ ਰਹਿ ਸਾਵੇਂ ਸਾਵੇਂ ਹੀ ਗਏ। ਤੇ ਚਲੋ ਜਿੰਨਾ ਵੀ ਤੁਹਾਨੂੰ ਸਾਰੇ ਸ਼ੌਕ ਕਰਾ ਦਿੰਦੇ ਆ। ਇਹ ਵੀਡੀਓ ਚਾਚਾ ਵੀ ਆਪਦੇ ਇੰਸਟਾਗ੍ਰਾਮ ਤੇ ਨਹੀਂ ਪਾਉਂਦਾ, ਇਹ ਜਾਣੀ ਆਪਾਂ ਹੀ ਧੱਕੇ ਨਾਲ ਚਾਚੇ ਨੂੰ ਕਹਿ ਦਿੰਦੇ ਆ ਵੀ ਭਾਈ ਪੇਜ ਤੇ ਪਾਉਣੀਆਂ ਨੇ।
ਇੱਕ ਦਿਨ ਜਵਾਕਾਂ ਦੇ ਪੌਦੇ ਨੂੰ ਡਿਲੀਟ ਕੀਤੇ ਵੱਡੇ ਕਬੂਤਰਾਂ ਦੀ ਵੀਡੀਓ ਇੰਸਟਾਗ੍ਰਾਮ ਦੇ।
ਅੱਛਾ। ਤੇ ਜਾਣੀ ਕਿ ਆਪਾਂ ਹੀ ਦਿਖਾਉਣੇ ਆ ਇਹ।
ਜਸਨ ਆਹ ਕਬੂਤਰ ਵੱਡਾ ਕਬੂਤਰ ਆ ਮੋਰ ਦਾ, ਤਾਮਕੋਟ ਵਾਲਾ ਕਬੂਤਰ ਆਪਣਾ।
ਇਹ ਤਾਮਕੋਟ ਵਾਲਾ ਕਬੂਤਰ ਹੈ ਜੀ।
ਹਾਂ ਬਾਈ, ਇਹਦੇ ਆਪਣ ਲਵੇ ਫੁੱਲ ਹੀ ਬੱਚੇ ਉੱਡੇ ਦੇ, ਵੱਡੀਆਂ ਬਾਜੀਆਂ ਦੇ ਉੱਡੇ ਦੇ, ਮੰਨ ਕੇ ਚੱਲ ਘਰੇ ਰਾਤਾਂ ਨੂੰ ਬਹਿੰਦੇ ਰਹਿੰਦੇ ਕਬੂਤਰ ਦੇ ਬੱਚੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਕਬੂਤਰ ਦੇ ਪੱਲਾ ਦਿਖਾਇਆ ਚਾਹੀਦਾ।
ਝੜੇ ਪਏ ਹੁਣ ਤਾਂ।
ਹਾਂ ਜੀ।
ਆ ਵੱਡਾ ਕਬੂਤਰ ਆ।
ਇਹ ਆ ਤਾਮਕੋਟ ਵਾਲਾ ਕਬੂਤਰ ਮੇਰੇ ਮਿੱਤਰੋ। ਠੀਕ ਹੈ ਜੀ। ਇਹਦਾ ਬੱਚਾ ਉਹ ਹੈ ਜੀ, ਕੰਡ ਕਾਂਤਾ ਪੂੰਛ ਵਾਲਾ।
ਹਾਂ, ਜਸਨ ਕਿਹੜੀ ਤੇਰੇ ਪਿੰਡ ਸੰਨਾ ਤੋਂ ਇੱਕੀ ਉੱਲੇ ਤੇ ਆ ਗਈ ਦੀ, ਉਹਦੇ ਨੇ ਫੁੱਲ ਗਰਮੀ ਦੀ ਦਿਨ ਛਪਾਇਆ ਤੇਰੇ ਪਿੰਡ ਆ ਕੇ।
ਠੀਕ ਹੈ ਜੀ। ਹਾਂ ਜੀ। ਹਾਂ ਹਾਂ, ਛਪਾਇਆ ਜੀ।
ਆ ਉਹਦਾ ਪਿਓ ਆ।
ਆਹ ਕਬੂਤਰੀ, ਉਹ ਕਬੂਤਰੀ ਦਾ ਇਹ ਪਿਓ ਹੈ ਜੀ, ਇਹਦੀ ਦੀ ਉਹ ਪੱਠੀ।
ਹਾਂ ਹਾਂ, ਛੋਟੇ ਕੁੱਪ ਆ ਗਈ ਦੀ ਤੜਕੇ ਉਹ।
ਹਾਂ ਜੀ, ਉਹ ਮੇਰੇ ਪਿੰਡ ਆ ਗਈ ਸੀ ਜਣੀ, ਉਹ ਤਾਂ ਅੱਖਾਂ ਮੂਹਰੇ ਉੱਡੀ ਆ ਹੁਣ ਮਿੱਤਰੋ।
ਜਸਨ ਆਹ ਕਬੂਤਰੀ ਬਾਹਲੀ ਜ਼ਿਆਦਾ ਚੰਗੀ ਆ,
ਇਹ ਕਿਹੜਿਆਂ ਚ ਜੀ?
ਆਪਣੇ ਮੁੱਢ ਕਬੂਤਰਾਂ ਦੀ, ਸਾਡੇ ਪੁਰਾਣੇ ਕਬੂਤਰ ਦੀ ਮੋਰਕੇ ਵਾਲੇ।
ਅੱਛਾ ਜੀ, ਠੀਕ ਹੈ ਜੀ।
ਸਾਡੀ ਦੋ ਹਜ਼ਾਰ ਮੋਦੀ ਸੱਤ ਸੌ ਤੀਹ ਆੜੀ ਆ ਮੋਰ ਨਾਲ ਆਪਣੀ, ਦੋ ਹਜ਼ਾਰ ਸੱਤ ਸੌ ਤੀਹ ਆੜੀ ਆ।
ਹਾਂ, ਇਹ ਆਪਣੇ ਬਾਹਲੀ ਪੁਰਾਣੀ ਹੈ ਜੀ। ਠੀਕ ਹੈ ਜੀ।
ਤੇ ਆਹ ਵੀ ਮੋਰਕੇ ਵਾਲੇ ਕਬੂਤਰਾਂ ਦੀ ਆ।
ਠੀਕ ਹੈ ਜੀ।
ਆਹ ਚਿੱਟੀਆਂ ਦੀ ਸਾਰੀਆਂ ਮੋਰਕੇ ਵਾਲੇ ਕਬੂਤਰਾਂ ਦੀਆਂ ਨੇ, ਪਿਓਰ ਮੋਰਕੇ ਵਾਲੇ ਅਸਲ ਇਹੋ ਜਿਹੇ ਕਬੂਤਰ ਦੀ ਪਹਿਲੇ।
ਪੁਰਾਣੇ ਕਬੂਤਰੀ ਜਿਹੜੇ ਉਹ ਕਹਿੰਦੇ ਨੇ ਵੀ ਬਿਮਾਰੀ ਚ ਆ ਗਏ ਸੀਗੇ।
ਹਾਂ ਹਾਂ, ਲੰਡੇ ਦਾ ਖੂਨ ਇਹਨਾਂ 'ਚ।
ਅੱਛਾ ਜੀ। ਚਲੋ ਜੀ ਚਾਚਾ ਜੀ, ਕਰੋ ਜੀ ਇੱਧਰੋਂ ਸ਼ੁਰੂਆਤ, ਹੁਣ ਦਿਖਾਓ ਜੀ ਇੱਧਰਲੇ ਕਬੂਤਰ।
ਜਸਨਾ ਵੱਡੀ ਕਬੂਤਰੀ ਆਪਣੀ ਟੀਰੀ ਕਬੂਤਰੀ, ਸਾਰਿਆਂ ਨੂੰ ਹੀ ਪਤਾ ਵੀ ਕਿਹੜੀ ਕਬੂਤਰੀ ਆ, ਕਿਹੜੇ ਬੰਦੇ ਦੇਖਣਗੇ ਬਾਈ ਕਿੱਥੇ ਕਿੱਥੇ ਆ ਕਬੂਤਰੀ ਆ ਫੰਗ ਚਲਿਆ ਗਿਆ
ਠੀਕ ਹੈ ਜੀ। ਸਰੀ ਕਰਾਇਆ।
ਬਾਈ, ਸਰੀ ਕਰਾਇਆ। ਕਿਹੜੀ ਸੋਨੀ ਕਾ ਬੱਚਾ ਉੱਡਿਆ ਉਰੇ ਧਲੇਰ ਦੋ ਸੌ ਦੋ ਕਬੂਤਰ ਦੀ, ਉਹ ਇਹਦੀ ਪੱਠੀ ਦਾ ਦੀ, ਉਹ ਟੀਰੀ ਦਾ।
ਧਲੇਰ। ਹਾਂਜੀ। ਠੀਕ ਹੈ ਜੀ।
ਜਸਾਂ ਕਬੂਤਰੀ ਦੇ ਬੱਚੇ ਬਾਹਲੇ ਉੱਡੇ ਨੇ ਇਹਦੇ।
ਆਹ ਕਬੂਤਰੀ ਦੇ
ਹੂੰ
ਇਹ ਕਿਹੜਿਆਂ ਚੋਂ ਜੀ?
ਇਹ ਸਾਡੇ ਮੋਰਕ ਵਾਲੇ ਕਬੂਤਰੀ ਦੇ ਚੀਨੇ ਜੇ ਹਾਂ, ਉਹਨਾਂ ਚੋਂ ਹੀ ਕੱਢਦੇ ਦੇ ਹਾਂ।
ਅੱਛਾ ਜੀ।
ਹੂੰ ਹੋਰ ਆਪਣੇ ਲਈ ਕਬੂਤਰ ਨਹੀਂ ਨਾ ਆਪਣੇ ਬਸੰਤ ਉਹਦੇ, ਹੋਰ ਆਪਣੇ ਲਈ ਕਬੂਤਰ ਬਾਹਲੀ ਜ਼ਿਆਦਾ ਚੰਗੀ ਕਬੂਤਰੀ ਆ ਇਹਦੀ।
ਇਹ ਆ ਗਏ ਮੋਰ ਕੇ ਲੰਡੇ। ਇਹ ਜਾਂ ਮਤਲਬ ਲੰਡੇ ਕਬੂਤਰ ਦਾ ਖੂਨ।
ਪੁਰਾਣੀ ਕਬੂਤਰ ਦਾ ਖੂਨ ਆ ਮੋਰਕ ਵਾਲਿਆਂ ਚ
ਇਹ ਹੁਣ ਜੇ ਆਪਾਂ ਲੋਕ ਕਹਿਣਗੇ, ਵੈਸੇ ਕਹਿਣ ਦੀਆਂ ਗੱਲਾਂ ਨੇ ਹਨਾ ਵੀ, ਪਰ ਇਹ ਖੂਨ ਇਸ ਟਾਈਮ ਮੈਂ ਕਹਿੰਦਾ ਜੀ ਮੋਰਕਿਆਂ ਕੋਲ ਵੀ ਘੱਟ ਆ ਹਨਾ ਜੀ।
ਘਟ ਗਿਆ।
ਹਾਂ, ਇਹ ਘਟ ਗਿਆ ਕਿ ਉਹਨਾਂ ਦੇ ਬਿਮਾਰੀ ਬਮੂਰੀ ਆ ਗਈ ਤੇ ਚਾਚੇ ਉਹਨੀ ਚੱਲ ਸਾਂਭੀ ਬੈਠੇ ਨੇ ਇਹ ਖੂਨ। ਅੱਖੀਂ ਦੇਖੇ ਹੋਏ ਕਬੂਤਰ ਨੇ ਇਹ, ਜਿਨ੍ਹਾਂ ਨੇ ਘਰੇ ਬਾਜ਼ੀਆਂ ਨਿਬੇੜੀਆਂ ਨੇ ਜਾਂ ਜਿਹੜੇ ਬਾਜ਼ੀਆਂ ਦੇ ਵੀ ਫੁੱਲ ਉੱਡੇ ਨੇ, ਉਹ ਕਬੂਤਰ ਨੇ ਇਹ ਬਈ। ਊਂ ਇੱਕ ਤਾਂ ਹੁੰਦੀਆਂ ਨੇ ਗੱਲਾਂ, ਇਹ ਉਹ ਕਬੂਤਰ ਨਹੀਂ ਹੈਗੇ ਵੀ ਖੁੱਡੇ 'ਚ ਬੈਠੇ ਬਣਾਏ ਹੋਏ ਨੇ, ਸਾਵੇਂ ਬੈਠੇ ਨੇ ਜਿਵੇਂ।
ਤੇ ਇੱਕ ਦੋ ਚਾਚਾ ਜੀ ਨਿਸ਼ਾਨੀਆਂ ਦੱਸੋ ਆਪਣੇ ਵਾਲੇ ਕਬੂਤਰਾਂ ਦੀਆਂ
ਕਿਵੇਂ
ਵੀ ਅਸਲ ਨਿਸ਼ਾਨੀ ਕੀ ਹੈ, ਵੀ ਜੇ ਕਿਸੇ ਨੇ ਲੈਣੇ ਵੀ ਹੋਣ ਜਾਂ ਕਿਸੇ ਨੇ ਕਬੂਤਰ ਬਣਾਉਣੇ ਹੋਣ, ਵੀ ਕੀ ਦੇਖ ਕੇ ਕਬੂਤਰ ਬਣਾਵੇ ਬੰਦਾ?
ਅਸਲ ਨਿਸ਼ਾਨੀ ਕੀ ਇਹਨਾਂ ਦੀ? ਉਹਨੂੰ ਅਸਲ ਨਿਸ਼ਾਨੀ ਆ ਕਬੂਤਰ ਦੀ ਆਪਣੇ ਇੱਕ ਆ ਮਾੜੀ ਮੋਟੀ ਲੜੀ ਬੰਦ ਮੋਜ ਕੱਢਦੇ ਦੇ,
ਠੀਕ ਹੈ।
ਠੀਕ ਆ। ਆ ਪੈਰਾਂ ਡੱਕੇ ਦੀ ਕੱਢਦੇ ਦੇ ਇਹਦੇ ਵਿੱਚ ਵਿੱਚ ਕੋਈ ਕੋਈ
ਠੀਕ ਹੈ ਜੀ।
ਆਪਣੇ ਕੋਲ ਡੱਕੇ ਕੱਢਣਗੇ, ਆ ਹਕੀਕਤ ਗੱਲ ਆ। ਤੇ ਮੰਨ ਕੇ ਚੱਲ ਕਿਹੜਾ ਸ਼ਾਖ ਕੱਢਦੇ ਦੇ, ਸ਼ਾਖ ਉੱਡਣ ਦਾ ਨਹੀਂ ਪਤਾ ਵੀ ਕਿੰਨੇ ਕੁ ਉੱਡਣੇ ਨੇ।
ਹਾਂ ਜੀ, ਹਾਂ
ਪਹਿਲੇ ਪਹਿਲੇ ਦਿਨ ਦੀ ਸੱਤ ਸੱਤ ਘੰਟੇ ਉੱਡ ਜਾਂਦੇ ਨੇ, ਹਕੀਕਤ ਗੱਲ ਆ।
ਇਹ ਤਾਂ ਗੱਲ ਹੈ। ਸ਼ਾਹ ਆਖੇ ਡਾਏ, ਮੈਂ ਵੀ ਡਾਏ ਨੇ ਖੁਦ ਸ਼ਾਹ ਆਖੇ।
ਹਾਂ, ਤੁਹਾਡੇ ਲਵੇ ਵੀ ਕਬੂਤਰ ਚਲਿਆ ਗਿਆ ਦੀ ਇੱਕ, ਤੂੰ ਡਾ ਕੇ ਦੇਖੀ ਦੇ, ਮੰਨ ਕੇ ਚੱਲ ਪਹਿਲੇ ਦਿਨ ਦੀ ਸੱਤ ਸੱਤ ਘੰਟੇ ਉੱਡ ਜਾਂਦੇ ਦੇ।
ਹਾਂ ਜੀ, ਹਾਂ ਜੀ,
ਇੱਕ ਹੀ ਸਾਡਾ ਡੰਡੇ ਵਾਲਾ ਕਬੂਤਰ ਘਰੋਂ ਹਿੱਲ ਗਿਆ, ਸ਼ਾਇਦ ਵੀਡੀਓ ਕੋਈ ਦੇਖ ਕੇ ਸੁਣ ਕੇ ਪਤਾ ਹੀ ਹੋਊਗਾ। ਮੰਨ ਕੇ ਪਹਿਲੇ ਦਿਨ ਦੀ ਉਹ ਸੱਤ ਘੰਟੇ ਉੱਡ ਕੇ ਚਲੇ ਗਿਆ, ਭੋਗੀ ਵਾਲ ਚਲਿਆ ਗਿਆ, ਉੱਥੋਂ ਗਿਆ ਉੱਥੋਂ ਗਾਹਾਂ ਚਲਿਆ ਗਿਆ।
ਠੀਕ ਹੈ, ਠੀਕ ਹੈ।
ਅਸੀਂ ਬਹੁਤ ਲੱਭਿਆ, ਸਾਨੂੰ ਲੱਭਿਆ ਨਹੀਂ ਹੈਗਾ।
ਚਲੋ ਮਿੱਤਰੋ ਦੇਖ ਲਓ ਕੀ ਰੰਗ ਦੀ ਐ ਜੀ,
ਕਾਲੇ ਡੰਡੇ ਠੱਲ ਪਾਈ ਹੋਈ ਸੀ ਉਹਦੇ ਪੱਕੀ ਸ਼ਾਹ ਖਾਤੀ।
ਜਿਹਨੇ ਪੱਕੀ ਠੱਲ ਵਾਲੇ ਦਿੱਤਾ ਉਹਨੇ ਤਾਂ ਕੀ ਦੇਣਾ।
ਹਾਂ, ਆ ਇਹੋ ਜਿਹੀ ਤੀ।
ਠੀਕ ਹੈ ਜੀ।
ਹਾਂ, ਅਸਲ ਇੱਕ ਆਪਣੀ ਨਿਸ਼ਾਨੀ ਕਬੂਤਰਾਂ ਦੀ ਹੋਰ ਆ। ਹੁਣ ਮੈਂ ਦਿਖਾਉਣਾ ਕਿਹੜੇ ਆਹ ਇੱਕ ਖੂਨ ਹੋਰ ਹਟ ਲਵੇ ਦੇ ਦੇ ਪੱਕੀਆਂ ਨੋਕਾਂ ਕਾਲੀਆਂ ਕੱਢਦੇ ਦੇ ਵਿੱਚ ਵਿੱਚ ਇੱਕ
ਹਾਂ ਜੀ, ਨੀਲੀਆਂ ਨਹੀਂ ਹੈਗੀਆਂ ਮਿੱਤਰੋ ਇਹ ਨੋਕਾਂ, ਜੇ ਆਪਾਂ ਕਹੀਏ ਇਹ ਕਾਲੀਆਂ ਨੇ ਡੱਬੀਆਂ ਨੋਕਾਂ।
ਚਿੱਟੀਆਂ ਦੇ ਤੇ ਆਪਣੇ ਲਵੇ ਸ਼ਾਖੇ ਤੇ ਕਾਲੀਆਂ ਨੋਕਾਂ ਦੇ ਆ।
ਠੀਕ ਹੈ, ਇਹ ਕਬੂਤਰ ਨਹੀਂ ਆਪਣੇ ਕੋਲ ਮੇਨ ਤੁਰੇ ਆਉਂਦੇ ਨੇ।
ਹਾਂ, ਆਹ ਦੇ ਇਹ ਵੀ ਪੱਕੀ ਨੋਕ ਹੀ ਆ।
ਹਾਂ ਜੀ। ਹੁਣ ਮਿੱਤਰੋ ਇਹਦਾ ਤੁਸੀਂ ਹੁਣ ਜੇ ਯਕੀਨ ਨਹੀਂ, ਮੇਰੇ ਤੇ ਨਹੀਂ ਯਕੀਨ, ਤੁਸੀਂ ਵੀਡੀਓ ਕੱਢ ਲਿਓ।
ਆ ਦੇ
ਦਿਖਾਇਆ ਜੀ ਇੱਕ ਵਾਰੀ ਕਬੂਤਰੀ ਦਾ ਚਿਹਰਾ ਆ ਇਹਦਾ। ਹੁਣ ਤੁਸੀਂ ਉਸਤਾਦ ਮੋਰ ਦੀਆਂ ਇੰਟਰਵਿਊਆਂ ਕੱਢ ਲਿਓ ਤੇ ਰਲਾ ਲਿਓ ਕਬੂਤਰ ਵੀ ਕਿੰਨੇ ਕ ਸਾਵੇਂ ਨੇ ਕਿੰਨੇ ਕ ਨਹੀਂ।
ਆਹ ਡੱਕੇ ਕੱਢਣੇ ਕੱਢਣਗੇ।
ਠੀਕ ਹੈ ਜੀ।
ਆਹ ਦੇਖ ਲੈ, ਡੱਕੇ ਸਾਰੇ ਪੈਰਾਂ ਦੇ ਹੋਣਗੇ ਮਾੜੇ ਮੋਟੇ।
ਹਾਂ, ਸਾਰੇ ਕਬੂਤਰਾਂ ਦੇ ਜਾਣੀ ਜਾਂ ਮੌਜ ਹੋਊਗੀ ਤੇ ਜਾਂ ਡੱਕੇ ਹੋਣਗੇ ਹੀ ਹੋਣਗੇ ਕਬੂਤਰਾਂ ਦੇ।
ਆਹ ਦੇਖ ਇਹ ਡੱਕੇ।